ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਸਵਾਗਤ ਕਰਦੇ ਹਾਂ ਜੀ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ YouTube channel ਦੇ ਉੱਪਰ। ਸੋ ਬਹੁਤ ਵੱਡੀ ਭਰਤੀ ਲੈ ਕੇ ਹਾਜ਼ਰ ਹੋ ਚੁੱਕੀ ਹਾਂ ਜੀ, ਜਿਹੜੀ ਕਿ ਭਰਤੀ ਆਈ ਹੈ ਜੀ State Bank of India bank ਦੇ ਵਿੱਚ ਕਲਰਕ ਦੀ ਭਰਤੀ ਨਿਕਲੀ ਹੈ ਅਤੇ ਬਹੁਤ ਸਾਰੀਆਂ ਪੋਸਟਾਂ ਇਸ ਦੇ ਵਿੱਚ ਆਈਆਂ ਨੇ ਜੀ। ਲਗਭਗ 13,735 ਦੇ ਲਗਭਗ ਪੋਸਟਾਂ ਇਸ ਦੇ ਵਿੱਚ ਨਿਕਲੀਆਂ ਨੇ ਅਤੇ ਅਲੱਗ-ਅਲੱਗ ਸਰਕਲ ਵਾਈਜ਼ ਦੀ ਪੋਸਟਾਂ ਨੇ ਰਾਜੇ। ਸਾਰੀ ਆਪਾਂ ਡਿਟੇਲ ਜੋ ਨੋਟੀਫਿਕੇਸ਼ਨ ਉਹ ਦੇਖਾਂਗੇ ਇਸ ਵੀਡੀਓ ਦੇ ਵਿੱਚ। ਨਾਲ ਦੀ ਨਾਲ ਆਪਾਂ ਕੁਆਲੀਫਿਕੇਸ਼ਨ ਕੀ ਰਹੇਗੀ, age criteria, exam pattern, syllabus ਵਗੈਰਾ ਕੀ ਰਹੇਗਾ, ਸਾਰਾ ਚਰਚਾ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕੱਲਾ ਕੱਲਾ ਡਾਊਟ ਤੁਹਾਡਾ ਇਸ ਵੀਡੀਓ ਦੇ ਵਿੱਚ ਕਲੀਅਰ ਹੋ ਜਾਏਗਾ। ਠੀਕ ਹੈ ਜੀ। ਤਾਂ ਆਪਾਂ ਦੇਖਦੇ ਹਾਂ ਜਿਹੜਾ ਨੋਟੀਫਿਕੇਸ਼ਨ ਆਇਆ ਹੈ ਜੋ 13,735 ਪੋਸਟਾਂ ਦਾ, ਉਹ ਆਪਾਂ ਦੇਖਦੇ ਹਾਂ। ਤਾਂ ਹਾਂਜੀ ਰਾਜੇ, ਆਪਾਂ ਪਹੁੰਚ ਚੁੱਕੇ ਹਾਂ ਇਹਨਾਂ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਜਿਹੜਾ ਆਊਟ ਹੋ ਚੁੱਕਿਆ ਉਹ ਆਪਾਂ ਦੇਖਾਂਗੇ ਹੁਣ। ਠੀਕ ਹੈ, ਕੀ ਇਸ ਦੇ ਵਿੱਚ ਫੀਸ ਵਗੈਰਾ ਕੀ ਰਹੇਗੀ। ਤਾਂ ਦੇਖੋ, ਆਪਾਂ ਨੀਚੇ ਚੱਲਾਂਗੇ। ਸਭ ਤੋਂ ਪਹਿਲਾਂ ਦੇਖਦੇ ਹਾਂ ਆਪਾਂ ਇਸ ਦੀਆਂ ਜੋ ਵੈਕੈਂਸੀ ਵਗੈਰਾ ਨੇ, ਸਾਰੇ ਸਰਕਲ ਵਾਈਜ਼ ਦੀ ਵੈਕੈਂਸੀ ਦਿੱਤੀਆਂ ਗਈਆਂ ਨੇ। ਤਾਂ ਆਪਾਂ ਦੇਖਦੇ ਹਾਂ ਰਾਜੇ, ਜੋ ਆਪਣਾ ਸਰਕਲ ਆ ਚੰਡੀਗੜ੍ਹ ਦੇ ਵਿੱਚ ਆਉਂਦਾ, ਇਹ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ। ਅਤੇ ਇਸ ਦੇ ਵਿੱਚ ਆਪਣਾ ਦੇਖੋ ਪੰਜਾਬ ਆ ਜਿਹੜਾ, ਇਹ ਤੁਸੀਂ ਦੇਖ ਸਕਦੇ ਹੋ ਸਰਕਲ। ਠੀਕ ਹੈ, ਅਤੇ ਇੱਥੋਂ ਦੀ ਲੈਂਗੁਏਜ ਦਿੱਤੀ ਗਈ ਹੈ ਪੰਜਾਬੀ ਅਤੇ ਹਿੰਦੀ। ਨਾਲ ਹੀ ਕੈਟਾਗਰੀ ਵਾਈਜ਼ ਵੈਕੈਂਸੀ ਦਿੱਤੀ ਹੈ। ਦੇਖੋ, SC category ਦੇ ਹੈਗੇ ਨੇ 165 ਵੈਕੈਂਸੀ, ST ਦੀ ਕੋਈ ਵੈਕੈਂਸੀ ਨਹੀਂ ਹੈ ਆਪਣੇ, OBC ਦੀ ਹੈਗੀ ਹੈ 119 ਵੈਕੈਂਸੀਆਂ, EWS ਦੀਆਂ 56, ਜਨਰਲ ਦੀ ਹੈਗੀ ਹੈ 229। ਅਤੇ ਕੁੱਲ ਮਿਲਾ ਕੇ ਟੋਟਲ ਵੈਕੈਂਸੀ ਵੀ ਜਿਹੜੀ ਪੰਜਾਬ ਦੀ ਬਣਦੀ ਹੈ, ਪੰਜਾਬ ਰੀਜਨ ਦੀ, ਉਹ 569 ਵੈਕੈਂਸੀ ਬਣਦੀ ਹੈ। ਠੀਕ ਹੈ, ਤਾਂ ਤੁਹਾਨੂੰ ਸਾਰੀ ਸਰਕਲ ਦੀ ਦੇਖ ਲਈਆਂ ਹੋਣੀਆਂ ਅਲੱਗ-ਅਲੱਗ, ਪਰ ਆਪਾਂ ਨੂੰ ਪੰਜਾਬ ਨਾਲ ਸੰਬੰਧਿਤ ਹੈ ਤਾਂ ਪੰਜਾਬ ਨਾਲ ਦੇਖੋ ਲਗਭਗ 570 ਦੇ ਕਰੀਬ ਨੇ ਜਿਹੜੀਆਂ ਉਹ ਵੈਕੈਂਸੀ ਇਸ ਦੇ ਵਿੱਚ ਬਣਦੀਆਂ ਨੇ। ਠੀਕ ਹੈ, ਅਤੇ ਅਲੱਗ-ਅਲੱਗ ਕੈਟਾਗਰੀ ਵਾਈਜ਼ ਤੁਸੀਂ ਵੈਕੈਂਸੀ ਦੇਖ ਲਈਆਂ ਹੋਣੀਆਂ। ਅਤੇ ਹੁਣ ਆਪਾਂ ਦੇਖਦੇ ਹਾਂ ਇਸ ਦੀ ਕੁਆਲੀਫਿਕੇਸ਼ਨ ਵਗੈਰਾ। ਤਾਂ ਦੇਖੋ ਰਾਜੇ, ਜੇਕਰ ਗੱਲ ਕਰੀਏ ਆਪਾਂ ਕੁਆਲੀਫਿਕੇਸ਼ਨ ਦੀ ਇਸ ਦੀ, ਜਿਹੜੀ ਕਿ ਐਸੈਂਸ਼ੀਅਲ ਕੁਆਲੀਫਿਕੇਸ਼ਨ ਮੰਗੀ ਗਈ ਇਸ ਦੇ ਵਿੱਚੋਂ, ਤਾਂ ਇਸ ਦੇ ਵਿੱਚ ਸਿੰਪਲ ਗ੍ਰੈਜੂਏਸ਼ਨ। ਠੀਕ ਹੈ ਜੀ, ਤੁਹਾਨੂੰ ਕਿਸੇ ਵੀ ਬੋਰਡ ਯੂਨੀਵਰਸਿਟੀ ਤੋਂ ਡਿਗਰੀ ਪ੍ਰਾਪਤ ਕੀਤੀ ਹੋਈ ਹੈ BA ਦੀ, ਤਾਂ ਸਿੰਪਲ BA ਵਾਲਾ ਸੋ ਇਸ ਦੇ ਵਿੱਚ ਅਪਲਾਈ ਕਰ ਸਕਦਾ ਹੈ। ਠੀਕ ਹੈ, ਤਾਂ ਇਹ ਬਿਲਕੁਲ ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਣਾ। ਸਿੰਪਲ ਗ੍ਰੈਜੂਏਸ਼ਨ ਵਾਲੇ, ਚਾਹੇ ਉਹ ਆਰਟਸ ਵਾਲੇ ਹੋਣ, ਚਾਹੇ ਮੈਥਮੈਟਿਕਸ ਸਾਇੰਸ ਵਾਲੇ ਕੋਈ ਵੀ ਹੋਣ, ਤਾਂ ਉਹ ਸਿੰਪਲ ਇਸ ਦੇ ਵਿੱਚ ਅਪਲਾਈ ਕਰ ਸਕਦਾ ਹੈ। ਕਲਰਕ ਦੀ ਬਹੁਤ ਵਧੀਆ ਪੋਸਟ ਹੈ ਅਤੇ ਤੁਹਾਨੂੰ ਬੈਂਕ ਦੀ ਵਧੀਆ ਜੋਬ ਮਿਲ ਸਕਦੀ ਹੈ ਇਸ ਦੇ ਵਿੱਚ, ਗ੍ਰੈਜੂਏਸ਼ਨ ਕੀਤੀ ਹੋਈ ਹੈ ਜਿਸ ਨੇ ਵੀ। ਨੀਚੇ ਆਪਾਂ ਗੱਲ ਕਰਦੇ ਹਾਂ ਇਸ ਦੇ ਵਿੱਚ ਏਜ ਕ੍ਰਾਈਟੀਰੀਆ। ਦੇਖੋ, ਇਹ ਦਿੱਤਾ ਹੋਇਆ ਹੈ ਏਜ ਕ੍ਰਾਈਟੀਰੀਆ, ਜਿਸ ਦੇ ਵਿੱਚ ਏਜ ਲਿਮਟ ਦਿੱਤੀ ਗਈ ਹੈ। ਸੋ 20 ਸਾਲ ਤੋਂ ਲੈ ਕੇ 28 ਸਾਲ ਤੱਕ ਦੇ ਕੈਂਡੀਡੇਟ ਇਸ ਦੇ ਵਿੱਚ ਅਪਲਾਈ ਕਰ ਸਕਦੇ ਨੇ। ਅਤੇ ਨਾਲ ਦੀ ਨਾਲ ਜਿਹੜੀ ਏਜ ਕਾਊਂਟ ਕੀਤੀ ਜਾਊਗੀ ਉਹ 1/4/2024 ਤੋਂ ਤੁਹਾਡੀ ਏਜ ਜਿਹੜੀ ਕਾਊਂਟ ਕੀਤੀ ਜਾਊਗੀ। ਅਤੇ ਨਾਲ ਦੀ ਨਾਲ ਹੋਰ ਜਿਹੜੀ ਕੈਟਾਗਰੀਆਂ ਨੇ ਉਹਨਾਂ ਨੂੰ ਰਿਲੈਕਸੇਸ਼ਨ ਵੀ ਦਿੱਤਾ ਗਿਆ ਹੈ, ਜਿਵੇਂ SC ST ਨੂੰ 5 ਸਾਲ ਦਾ ਅਤੇ OBC ਨੂੰ 3 ਸਾਲ ਦਾ, ਅਤੇ ਹੋਰ ਜਿਹੜੇ ਅਦਰ ਕੈਟਾਗਰੀਜ਼ ਨੇ, ਸੋ ਤੁਸੀਂ ਆਪਣੀ ਕੈਟਾਗਰੀ ਦੇ ਮੁਤਾਬਿਕ ਜਿਹੜਾ ਰਿਲੈਕਸੇਸ਼ਨ ਹੈ ਉਹ ਇਸ ਦੇ ਵਿੱਚ ਦੇਖ ਸਕਦੇ ਹੋ। ਠੀਕ ਹੈ ਜੀ, ਤਾਂ ਇਹ ਵੀ ਤੁਹਾਡਾ ਡਾਊਟ ਹੈ ਜਿਹੜਾ ਦੂਰ ਹੋ ਗਿਆ ਹੋਣਾ। ਨੈਕਸਟ ਆਪਾਂ ਦੇਖਦੇ ਹਾਂ।
ਤਾਂ ਅੱਗੇ ਨੈਕਸਟ ਆ ਜਿਹੜਾ ਸਭ ਤੋਂ ਵੱਡਾ ਡਾਊਟ ਰਹਿੰਦਾ ਹੈ ਕੈਂਡੀਡੇਟਸ ਨੂੰ, ਉਹ ਦੇਖੋ ਕਿ ਸਿਲੈਕਸ਼ਨ ਪ੍ਰੋਸੈਸ ਇਸ ਦਾ ਕਿਵੇਂ ਰਹੇਗਾ। ਇਹ 4 ਨੰਬਰ ਤੁਸੀਂ ਦੇਖ ਸਕਦੇ ਹੋ ਸਿਲੈਕਸ਼ਨ ਪ੍ਰੋਸੈਸ। ਇਸ ਦੇ ਰਾਜੇ ਦੋ ਐਗਜ਼ਾਮ ਹੋਣਗੇ, ਇੱਕ ਤਾਂ ਪ੍ਰੀਲਿਮ ਹੋਊਗਾ, ਇੱਕ ਮੇਨ ਐਗਜ਼ਾਮ ਹੋਊਗਾ। ਦੋ ਪੇਪਰ ਇਸ ਦੇ ਹੋਣਗੇ ਅਤੇ ਨਾਲ ਦੀ ਨਾਲ ਇਹ ਤੁਹਾਡੇ ਕੰਪਿਊਟਰ ਬੇਸਡ ਐਗਜ਼ਾਮ ਹੋਣਗੇ। ਕੰਪਿਊਟਰ ਦੇ ਉੱਪਰ ਤੁਹਾਡਾ ਇਹ ਜਿਹੜਾ ਟੈਸਟ ਹੈ ਇਹ ਹੋਊਗਾ। ਅਤੇ ਦੇਖੋ, ਜਿਹੜਾ ਪ੍ਰੀਲਿਮ ਐਗਜ਼ਾਮ ਹੋਊਗਾ ਉਸ ਦੇ ਬਾਰੇ ਦਿੱਤਾ ਗਿਆ ਹੈ ਪਹਿਲੀ ਵਾਰ, ਜਿਸ ਦੇ ਵਿੱਚ ਜੋ ਤਿੰਨ ਨੇ ਜਿਹੜੇ ਸੈਕਸ਼ਨ ਇਸ ਦੇ ਵਿੱਚ ਪੁੱਛੇ ਜਾਣਗੇ, ਇੰਗਲਿਸ਼ ਲੈਂਗੁਏਜ, ਨੂਮੈਰੀਕਲ ਜਾਣੀ ਕਿ ਮੈਥ ਵਗੈਰਾ ਅਤੇ ਰੀਜ਼ਨਿੰਗ। ਇਹ ਤਿੰਨ ਤੁਹਾਡੇ ਕੋਲੋਂ ਸੈਕਸ਼ਨ ਆਉਣਗੇ, ਜਿਸ ਦੇ ਵਿੱਚ 30, 35 ਅਤੇ 35 ਨੰਬਰ ਦਾ ਟੋਟਲ ਮਿਲਾ ਕੇ 100 ਕੁਐਸਚਨ ਹੋਣਗੇ ਅਤੇ 100 ਮਾਰਕਸ ਦੇ ਹੋਣਗੇ। ਠੀਕ ਹੈ ਰਾਜੇ। ਅਤੇ ਜਿਹੜਾ ਟਾਈਮ ਦਿੱਤਾ ਗਿਆ ਹੈ ਪਾਰਟ ਵਾਈਜ਼, ਜਿਵੇਂ ਕਿ ਤੁਸੀਂ ਦੇਖ ਲਾ ਲਓ, ਜਿਹੜੀ ਕਿ ਇੰਗਲਿਸ਼ ਹੈ, ਇੰਗਲਿਸ਼ ਲੈਂਗੁਏਜ ਵਾਸਤੇ ਜਿਹੜਾ ਟਾਈਮ ਦਿੱਤਾ ਗਿਆ ਹੈ ਉਹ 20 ਮਿੰਟ ਹੈ, ਮੈਥ ਵਾਸਤੇ 20 ਮਿੰਟ, ਰੀਜ਼ਨਿੰਗ ਵਾਸਤੇ 20 ਮਿੰਟ, ਯਾਨੀ ਕਿ ਇੱਕ ਘੰਟਾ ਮਿਲੂਗਾ ਤੁਹਾਨੂੰ 100 ਕੁਐਸਚਨਾਂ ਨੂੰ ਹੱਲ ਕਰਨ ਵਾਸਤੇ। ਠੀਕ ਹੈ ਰਾਜੇ। ਅਤੇ ਨਾਲ ਹੀ ਨਾਲ ਨੀਚੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਰਹੇਗੀ। ਬਹੁਤ ਸਾਰੇ ਬੱਚਿਆਂ ਦੇ ਵੀ ਸੋ ਕਮੈਂਟ ਆਉਂਦਾ ਬਾਅਦ ਦੇ ਵਿੱਚ, ਤਾਂ ਤੁਸੀਂ ਨੋਟ ਰੱਖਿਓ। ਸੋ 1/4 ਦੀ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਰਹੇਗੀ। ਠੀਕ ਹੈ ਜੀ, 0.25 ਦੀ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਰਹੇਗੀ, ਯਾਨੀ ਕਿ 1/4 ਦੀ। ਤਾਂ ਤੁਸੀਂ ਇਹ ਦੇਖ ਲਿਓ ਨੈਗੇਟਿਵ ਮਾਰਕਿੰਗ ਵੀ। ਅਤੇ ਨਾਲ ਹੀ ਨਾਲ ਇਸ ਦੇ ਵਿੱਚ ਦੇਖੋ, ਜਿਹੜੀ ਕਿ ਆਪਣਾ ਜਦੋਂ ਪ੍ਰੀ ਪੇਪਰ ਹੋ ਗਿਆ, ਜਦੋਂ ਇਹ ਪੇਪਰ ਹੋ ਗਿਆ ਜਦੋਂ ਆਪਣਾ, ਤਾਂ ਇਸ ਦੇ ਵਿੱਚ ਕਿੰਨੇ ਕੁਆਲੀਫਾਈ ਬੱਚੇ ਜਿਹੜੇ ਕੀਤੇ ਜਾਣਗੇ। ਤਾਂ ਤੁਸੀਂ ਨੀਚੇ ਦੇਖ ਸਕਦੇ ਹੋ ਅਪਰੋਕਸੀਮੇਟਲੀ ਜਿਹੜੀ ਲਿਖਿਆ ਹੋਇਆ ਦੇਖੋ 10 ਟਾਈਮਸ, ਯਾਨੀ ਕਿ 10 ਗੁਣਾ ਜਿੰਨੀ ਵੈਕੈਂਸੀ ਆਪਣੀ ਜਿੰਨੀ ਹੈਗੀ ਹੈ। ਹੁਣ ਆਪਣੀ ਵੈਕੈਂਸੀ ਕਿੰਨੀ ਹੈ? 13,735 ਵੈਕੈਂਸੀ ਹੈ। ਤਾਂ ਇਸ ਦੇ 10 ਗੁਣਾ ਲਾ ਲਓ, ਨਾਲ ਜ਼ੀਰੋ ਲਾ ਕੇ, ਸੋ 1,37,350 ਬੱਚੇ ਨੇ ਜਿਹੜੇ ਉਹ ਆਪਣਾ ਪਹਿਲਾ ਪੇਪਰ, ਜਿਹੜੇ ਫੇਸ 1 ਐਗਜ਼ਾਮ, ਪ੍ਰੀਲਿਮ ਐਗਜ਼ਾਮ ਹੈ, ਉਹ ਕੁਆਲੀਫਾਈ ਕਰਨਗੇ ਇਸ ਦੇ ਵਿੱਚ। ਠੀਕ ਹੈ, ਜਿਹੜੇ ਉਹੀ ਕੁਆਲੀਫਾਈ ਕਰਕੇ ਉਹ ਮੇਨ ਐਗਜ਼ਾਮ ਦੇ ਵਿੱਚ ਜਾਣਗੇ, 1,37,350 ਬੱਚਾ। ਠੀਕ ਹੈ ਰਾਜੇ। ਤਾਂ ਨੈਕਸਟ ਦੇਖਦੇ ਹਾਂ ਆਪਣਾ ਜਦੋਂ ਇਹ ਐਗਜ਼ਾਮ ਹੋ ਗਿਆ ਆਪਣਾ, ਫਿਰ ਜਿਹੜੇ ਕੁਆਲੀਫਾਈ ਕਰ ਜਾਣਗੇ ਉਹ ਮੇਨ ਐਗਜ਼ਾਮ ਦੇ ਵਿੱਚ ਜਾਣਗੇ। ਤਾਂ ਮੇਨ ਐਗਜ਼ਾਮ ਵੀ ਦੇਖ ਲਓ, ਫੇਜ਼ 2 ਹੈ ਜਿਹੜੇ ਇਸ ਦੇ ਵਿੱਚ ਚਾਰ ਸੈਕਸ਼ਨਾਂ ਦੇ ਵਿੱਚ ਵੰਡਿਆ ਹੋਇਆ ਹੈ। ਜਨਰਲ ਅਵੇਅਰਨੈਸ GK ਵਗੈਰਾ, ਜਨਰਲ ਇੰਗਲਿਸ਼ ਆ ਜਾਏਗੀ, ਮੈਥ ਆ ਜਾਏਗਾ ਅਤੇ ਰੀਜ਼ਨਿੰਗ ਆ ਜਾਏਗੀ। ਠੀਕ ਹੈ, ਇਸ ਦੇ ਵਿੱਚ ਕੁਐਸਚਨ ਕਿੰਨੇ ਹੋਣਗੇ? 190 ਕੁਐਸਚਨ ਆਉਣਗੇ ਇਸ ਦੇ ਵਿੱਚ। ਅਤੇ ਕਿੰਨੇ ਮਾਰਕਸ ਦਾ ਰਹੇਗਾ? 200 ਮਾਰਕਸ ਦਾ। ਟਾਈਮ ਇਸ ਦੇ ਵਿੱਚ ਰਹੇਗਾ 2 ਘੰਟੇ 40 ਮਿੰਟ। ਇਹ ਸਾਰਾ ਸੈਕਸ਼ਨ ਵਾਈਜ਼ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਹੈ, ਇਹ ਤੁਸੀਂ ਦੇਖ ਲਿਓ। ਅਤੇ ਸਾਰਾ ਨੋਟੀਫਿਕੇਸ਼ਨ ਹੋਊਗਾ ਜਿਹੜਾ ਆਪਾਂ ਸੋ ਟੈਲੀਗ੍ਰਾਮ ਦੇ ਉੱਪਰ ਸੈਂਡ ਕਰਾਂਗੇ, ਜਿਸ ਦਾ ਲਿੰਕ ਆਪਣੇ ਡਿਸਕ੍ਰਿਪਸ਼ਨ ਦਿੱਤਾ ਹੋਇਆ ਵੀਡੀਓ ਦੇ, ਉੱਥੇ ਜਾ ਕੇ ਜੁਆਇਨ ਹੋ ਜਾਇਓ। ਅਤੇ ਨਾਲ ਹੀ ਦੇਖੋ, ਜਿਹੜਾ ਤੁਸੀਂ ਪੇਪਰ ਹੈ ਕਿਸ ਲੈਂਗੁਏਜ ਵਿੱਚ ਦੇ ਸਕਦੇ ਹੋ, ਇਹ ਵੀ ਬੱਚਿਆਂ ਦਾ ਡਾਊਟ ਰਹਿੰਦਾ। ਇਹ ਦੇਖ ਸਕਦੇ ਹੋ 27 ਨੰਬਰ 'ਤੇ ਤੁਸੀਂ ਉੱਪਰ ਪੰਜਾਬ, ਜਿਸ ਦੇ ਵਿੱਚ ਇੰਗਲਿਸ਼, ਹਿੰਦੀ ਅਤੇ ਪੰਜਾਬੀ, ਇਹ ਤਿੰਨੇ ਲੈਂਗੁਏਜ ਦੇ ਵਿੱਚ ਵੀ ਤੁਸੀਂ ਕਿਸੇ ਕੋਈ ਵੀ ਚੋਇਸ ਕਰਕੇ ਆਪਣੀ ਪੇਪਰ ਜਿਹੜਾ ਉਹ ਦੇਖ ਸਕਦੇ ਹੋ। ਠੀਕ ਹੈ ਜੀ, ਆਪਣੀ ਲੈਂਗੁਏਜ ਦੇ ਵਿੱਚ। ਠੀਕ ਹੈ ਰਾਜੇ। ਤਾਂ ਨੀਚੇ ਦੇਖੋ ਤੁਸੀਂ ਹੋਰ ਵੀ ਦੇਖੋ, ਜਿਹੜਾ ਮੈਂ ਤੁਹਾਨੂੰ ਦੱਸਿਆ ਜਿਹੜੀ ਕਿ ਨੰਬਰ ਜੁੜਨਗੇ ਰਾਜੇ ਤੁਹਾਨੂੰ, ਇਹ ਪ੍ਰੋਵੀਜ਼ਨਲ ਜੋ ਸਿਲੈਕਸ਼ਨ ਦਿੱਤੀ ਗਈ ਹੈ ਇਸ ਦੇ ਵਿੱਚ ਜਿਹੜਾ ਆਪਣਾ ਫੇਜ਼ 1 ਹੋਊਗਾ ਪ੍ਰੀਲਿਮ ਐਗਜ਼ਾਮ, ਉਹ ਸਿਰਫ ਤੇ ਸਿਰਫ ਕੁਆਲੀਫਾਈ ਹੋਊਗਾ, ਮਤਲਬ ਕਿ ਉਸ ਦੇ ਵਿੱਚ ਜਿਹੜੇ ਨੰਬਰ ਨੇ ਜਿਹੜੇ ਫੇਜ਼ 1 ਦੇ ਉਹ ਐਡ ਨਹੀਂ ਕੀਤੇ ਜਾਣਗੇ ਅਤੇ ਜਿਹੜਾ ਫੇਜ਼ 2 ਹੈ ਸਿਰਫ ਮੈਰਿਟ ਉਸੇ ਦੀ ਬਣੇਗੀ। ਇਹ ਤੁਸੀਂ ਸਾਫ਼ ਸਾਫ਼ ਦੇਖ ਸਕਦੇ ਹੋ, ਇਸ ਦੇ ਵਿੱਚ ਪੜ੍ਹ ਸਕਦੇ ਹੋ। ਜਿਹੜੇ ਕਿ ਮਾਰਕ ਹੋਣਗੇ ਓਬਟੇਨ ਕੀਤੇ ਹੋਣਗੇ ਉਹ ਪ੍ਰੀਲਿਮ ਐਗਜ਼ਾਮ ਦੇ, ਉਹ ਵੀ ਐਡ ਨਹੀਂ ਕੀਤੇ ਜਾਣਗੇ। ਸਿਰਫ ਤੇ ਸਿਰਫ ਜਿਹੜਾ ਦੂਸਰੇ ਪੇਪਰ ਹੋਊਗਾ ਆਪਣਾ ਮੇਨ ਐਗਜ਼ਾਮ, ਉਸ ਦੇ ਪੇਪਰ ਜਿਹੜਾ ਮਤਲਬ ਕਿ ਨੰਬਰ ਜੁੜਨਗੇ, ਠੀਕ ਹੈ। ਤਾਂ ਇਹ ਵੀ ਬਹੁਤ ਵੱਡਾ ਡਾਊਟ ਰਹਿੰਦਾ ਬੱਚਿਆਂ ਨੂੰ, ਤਾਂ ਇਹ ਵੀ ਨੋਟ ਰੱਖਿਓ ਤੁਸੀਂ। ਅੱਗੇ ਦੇਖੋ, ਜਿਹੜਾ ਫੇਜ਼ 1 ਐਗਜ਼ਾਮ ਹੋਊਗਾ ਆਪਣਾ ਪ੍ਰੀਲਿਮ ਐਗਜ਼ਾਮ ਹੋਊਗਾ ਪਹਿਲਾਂ, ਉਸ ਦੀ ਜਿਹੜੀ ਟੈਂਟੇਟਿਵਲੀ ਡੇਟ ਦਿੱਤੀ ਗਈ ਹੈ ਰਜੇ, ਉਹ ਸ਼ਡਿਊਲ ਇਸ ਦੇ ਵਿੱਚ ਫਰਵਰੀ 2025 ਦਿੱਤੀ ਗਈ ਹੈ। ਇਹ ਬੈਂਕ ਦੀ ਬਹੁਤ ਵਧੀਆ ਗੱਲ ਮੈਨੂੰ ਇਹ ਲੱਗਦੀ ਹੈ, ਕਿਉਂਕਿ ਜਿਹੜੇ ਐਗਜ਼ਾਮ ਹੈ ਇਹ ਔਰ ਜਿਹੜੇ ਐਗਜ਼ਾਮ ਵਗੈਰਾ ਡੇਟ ਹੁੰਦੀ ਨੇ ਉਹ ਪਹਿਲਾਂ ਦੇ ਦਿੰਦੇ ਨੇ ਅਤੇ ਸਹੀ ਵਕਤ 'ਤੇ ਬਿਲਕੁਲ ਹੀ 3 ਮਹੀਨਿਆਂ ਦੇ ਵਿੱਚ ਐਗਜ਼ਾਮ ਇਹ ਕੰਡਕਟ ਕਰਵਾ ਲੈਂਦੇ ਨੇ। ਇਸੇ ਤਰ੍ਹਾਂ ਦੇਖ ਲਓ, ਜੇ ਨੋਟੀਫਿਕੇਸ਼ਨ ਆਇਆ ਤਾਂ ਫਰਵਰੀ ਦੇ ਵਿੱਚ ਤੁਹਾਡਾ ਐਗਜ਼ਾਮ ਇਹ ਹੋ ਜਾਏਗਾ, ਡੇਟਾਂ ਨਾਲ ਦੀ ਨਾਲ ਅਨਾਊਂਸ ਕਰ ਦੇਣਗੇ ਅਤੇ ਉਸ ਤੋਂ ਬਾਅਦ ਹੀ ਡੇਢ ਦੋ ਮਹੀਨੇ ਬਾਅਦ, 3 ਮਹੀਨੇ ਬਾਅਦ ਤੁਹਾਡਾ ਫਿਰ ਅਗਲਾ ਜਿਹੜਾ ਮੇਨ ਐਗਜ਼ਾਮ ਉਹ ਵੀ ਹੋ ਜਾਊਗਾ। ਤਾਂ ਇਹ ਤੁਸੀਂ ਨੋਟ ਰੱਖਿਓ, ਜਿਹੜਾ ਪਹਿਲਾ ਐਗਜ਼ਾਮ ਹੋਊਗਾ ਉਹ ਫਰਵਰੀ 2025 ਦੇ ਵਿੱਚ ਹੋਊਗਾ। ਤਾਂ ਬਿਲਕੁਲ ਤੁਹਾਡੇ ਕੋਲ ਹੁਣ ਟਾਈਮ ਨਹੀਂ ਹੈ, ਤਾਂ ਆਪਣੀ ਤਿਆਰੀ ਦੇ ਵਿੱਚ ਹੁਣੇ ਜੁਟ ਜਾਓ, ਠੀਕ ਹੈ ਜੀ। ਅਤੇ ਨੈਕਸਟ ਆਪਾਂ ਗੱਲ ਕਰਦੇ ਹਾਂ, ਸਾਰਾ ਪੇ ਸਕੇਲ ਵਗੈਰਾ ਇਸ ਦੇ ਵਿੱਚ ਦਿੱਤਾ ਗਿਆ ਹੈ, ਹੋਰ ਹਦਾਇਤਾਂ ਤੁਸੀਂ ਇਸ ਸਾਰਾ ਨੋਟੀਫਿਕੇਸ਼ਨ ਦੇ ਵਿੱਚ ਪੜ੍ਹ ਲਿਓ। ਨੈਕਸਟ ਆਪਣੀ ਕੈਟਾਗਰੀ ਦੇਖੀ, ਜਿਹੜੀ ਫੀਸ ਵਗੈਰਾ ਦਿੱਤੀ ਹੋਈ ਹੈ, SC ST other categories ਨੂੰ ਕੋਈ ਵੀ ਫੀਸ ਨਹੀਂ ਹੈ ਇਸ ਦੇ ਵਿੱਚ, ਕੋਈ ਵੀ ਚਾਰਜ ਨਹੀਂ ਲੱਗੂਗਾ ਇਸ ਦੇ ਵਿੱਚ। ਅਤੇ ਜਨਰਲ, OBC, EWS, ਸੋ ਇਹਨਾਂ ਕੈਟਾਗਰੀ ਵਾਸਤੇ 750 ਰੁਪਏ ਫੀਸ ਹੈ ਜਿਹੜੀ ਤੁਹਾਨੂੰ ਲੱਗੂਗੀ ਇਸ ਦੇ ਵਿੱਚ, ਠੀਕ ਹੈ। ਤਾਂ ਇਹ ਫੀਸ ਵਗੈਰਾ ਤੁਸੀਂ ਦੇਖ ਲਈ ਹੋਣੀ ਅਤੇ ਨਾਲ ਨਾਲ ਇਹਨੇ ਲਿੰਕ ਦਿੱਤੇ ਹੋਏ ਨੇ ਜਿੱਥੇ ਜਾ ਕੇ ਤੁਸੀਂ ਆਪਣਾ ਜੋ ਫੋਰਮ ਹੈ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਸਾਰੀ ਸਾਰੀ ਜਿਹੜਾ ਨੋਟੀਫਿਕੇਸ਼ਨ ਦੀ PDF ਹੋਊਗੀ, ਸੋ ਆਪਾਂ ਟੈਲੀਗ੍ਰਾਮ ਦੇ ਉੱਪਰ ਸੈਂਡ ਕਰ ਦਾਂਗੇ ਅਤੇ ਤੁਸੀਂ ਆਰਾਮ ਦੇ ਨਾਲ ਉੱਥੇ ਜਾ ਕੇ ਡਾਊਨਲੋਡ ਕਰਕੇ ਇਸ ਨੂੰ ਪੜ੍ਹ ਸਕੋਗੇ, ਠੀਕ ਹੈ। ਅਤੇ ਹੁਣ ਬੱਚਿਆਂ ਨੂੰ ਡਾਊਟ ਹੁੰਦਾ ਕਿ ਸਰ ਇਸ ਦਾ ਐਗਜ਼ਾਮ ਕਿੱਥੇ ਹੋਊਗਾ? ਤਾਂ ਐਗਜ਼ਾਮ ਦੇਖੋ ਆਪਣੇ ਸਾਰੇ ਅਲੱਗ-ਅਲੱਗ ਜਿਹੜੇ ਸਟੇਟ ਦਿੱਤੇ ਹੋਏ ਨੇ ਅਤੇ ਆਪਾਂ ਪੰਜਾਬ ਦੇ ਵਿੱਚ ਦੇਖਦੇ ਹਾਂ ਕਿਹੜੇ ਕਿਹੜੇ ਸੈਂਟਰ ਇਸ ਦੇ ਵਿੱਚ ਬਣਨਗੇ। ਤਾਂ ਇਹ ਨੀਚੇ ਦੇਖ ਸਕਦੇ ਹੋ ਤੁਸੀਂ 37 ਨੰਬਰ 'ਤੇ ਪੰਜਾਬ, ਜਿਸ ਦੇ ਐਗਜ਼ਾਮ ਸੈਂਟਰ ਬਣਨਗੇ ਅੰਮ੍ਰਿਤਸਰ ਦੇ ਵਿੱਚ, ਬਠਿੰਡਾ, ਜਲੰਧਰ, ਮੋਹਾਲੀ ਅਤੇ ਪਟਿਆਲਾ, ਠੀਕ ਹੈ ਜੀ। ਸੋ ਇਹ 5 ਸੈਂਟਰ ਨੇ ਜਿਹੜੇ ਦਿੱਤੇ ਗਏ ਨੇ ਐਗਜ਼ਾਮ ਵਾਸਤੇ। ਤਾਂ ਤੁਸੀਂ ਆਪਣਾ ਜਦੋਂ ਫੋਰਮ ਫਿਲ ਕਰੋਗੇ ਤਾਂ ਤੁਹਾਨੂੰ ਚੋਇਸ ਮੰਗੀ ਜਾਏਗੀ 3 ਸੈਂਟਰਾਂ ਦੀ, ਤਾਂ ਜਿਹੜਾ ਤੁਹਾਨੂੰ ਨੇੜੇ ਪਵੇਗਾ, ਠੀਕ ਹੈ, ਨੀਅਰ ਹੋਏਗਾ, ਤਾਂ ਤੁਸੀਂ ਉਹ ਫਿਲ ਕਰ ਦਿਓ ਆਪਣਾ, ਠੀਕ ਹੈ ਜੀ। ਅਤੇ ਹੋਰ ਵੀ ਤੁਹਾਡਾ ਕੋਈ ਡਾਊਟ ਹੋਇਆ ਹੋਇਆ ਤਾਂ ਨੀਚੇ ਕਮੈਂਟ ਬਾਕਸ ਸਾਨੂੰ ਦੱਸ ਦਿਓ। ਅਤੇ ਇਸ ਤਰ੍ਹਾਂ ਦੀ ਆਪਾਂ ਹੋਰ ਜਿਹੜੇ ਹੈਲਪਫੁਲ ਵੀਡੀਓ ਹੁੰਦੇ, ਨੋਟੀਫਿਕੇਸ਼ਨ ਕੋਈ ਵੀ ਆਉਂਦਾ ਹੈ, ਠੀਕ ਹੈ, ਪੰਜਾਬ ਦੀ ਕੋਈ ਵੀ ਜੋਬ ਆਉਂਦੀ ਹੈ ਨਿੱਤ, ਤਾਂ ਆਪਾਂ ਉਹ ਚੈਨਲ ਦੇ ਉੱਪਰ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਸੋ ਵੀਡੀਓ ਪਸੰਦ ਆਈ ਹੋਣੀ ਤਾਂ ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਹੋਰ ਦੋਸਤਾਂ ਤੱਕ, ਤਾਂ ਜੋ ਹੋਰ ਜਿਹੜੇ ਦੋਸਤ ਨੇ ਉਹ ਵੀ ਆਪਣੇ ਚੈਨਲ ਨਾਲ ਜੁੜ ਸਕਣ ਇਸ ਤਰ੍ਹਾਂ ਇਨਫੋਰਮੇਸ਼ਨ ਲੈਣ ਵਾਸਤੇ ਜੀ, ਠੀਕ ਹੈ ਜੀ। ਤਾਂ ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਓਕੇ, ਧੰਨਵਾਦ।